ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ, ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਪਿਆ। ਜ਼ਿਕਰੇ ਖਾਸ ਹੈ ਕਿ ਮਾਮਲਾ ਬਟਾਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਠੇਠਰਕੇ ਦੇ ਵਿੱਚ ਇੱਕ ਜੋ ਡਰੋਨ ਹੈ ਉਹ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦਾ ਵਿਰੁੱਧ ਛੇੜਿਆ ਹੋਇਆ ਹੈ, ਪਰ ਦੂਸਰੇ ਪਾਸੇ ਪਾਕਿਸਤਾਨ ਦੀਆਂ ਹਰਕਤਾਂ ਨਿੱਤ ਆਉਂਦੀਆਂ ਰਹਿੰਦੀਆਂ ਨੇ। ਨਿੱਤ ਡਰੋਨ ਐਕਟੀਵਿਟੀ ਰਾਹੀਂ ਨਸ਼ੇ ਦੀ ਖੇਪ ਅਤੇ ਅਸਲਾ ਭੇਜ ਕੇ ਪੰਜਾਬ ਦੀ ਨੌਜਵਾਨੀ ਨੂੰ ਘਾਣ ਕੀਤਾ ਜਾ ਰਿਹਾ। ਇਸੇ ਤਰ੍ਹਾਂ ਦਾ ਮਾਮਲਾ ਪਾਕਿਸਤਾਨੀ ਕੌਮਾਂਤਰੀ ਸਰਹੱਦ ਨਾਲ ਲੱਗਦੇ ਪਿੰਡ ਠੇਠਰਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਐਸਐਫ ਅਤੇ ਪੰਜਾਬ ਪੁਲਿਸ ਨੂੰ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਪਾਕਿਸਤਾਨ ਦੇ ਡਰੋਨ ਦਾ ਬਰਾਮਦ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨੇ ਦੱਸਿਆ ਹੈ ਕਿ ਬੀਐਸਐਫ ਦੀ 113 ਬਟਾਲੀਅਨ ਅਤੇ ਪੁਲਿਸ ਡੇਰਾ ਬਾਬਾ ਨਾਨਕ ਵੱਲੋਂ ਠੇਠਰਕੇ ਵਿੱਚ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੌਰਾਨ ਪਿੰਡ ਦੇ ਇੱਕ ਘਰ ਦੇ ਨੇੜਿਓਂ ਟੁੱਟੀ ਫੁੱਟੀ ਹਾਲਤ ਦੇ ਵਿੱਚ ਜਿਹੜਾ ਡਰੋਨ ਬਰਾਮਦ ਹੋਇਆ, ਉਸ ਬਾਬਤ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਖਾਸ ਜਾਣਕਾਰੀ ਦਿੱਤੀ ਗਈ ਹੈ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਬੀਐਸਐਫ ਵੱਲੋਂ ਕਿ ਪਿੰਡ ਠੇਠਰਕਿਆਂ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ। ਤੇ ਜਿਹੜਾ ਡਰੋਨ ਹੈ ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ DJI ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ ਬੀਐਸਐਫ ਜਿਹੜੀ ਹੈ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਅਸਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬੀਐਸਐਫ ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ?
ਨਹੀਂ, ਨਾਮਾਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ।